ਜੰਗਲਾਂ ਦੀ ਹੋ ਰਹੀ ਘਾਟ ਕਾਰਨ ਜਿੱਥੇ ਕਈ ਤਰ੍ਹਾਂ ਦੇ ਜੰਗਲੀ ਜਾਨਵਰ ਆਪਣਾ ਰਸਤਾ ਭਟਕ ਕੇ ਸੰਘਣੀ ਵਸੋਂ ਵਾਲੇ ਇਲਾਕੇ ਵਿੱਚ ਦਾਖਲ ਹੋ ਜਾਂਦੇ ਨੇ। ਜੰਗਲਾਂ ਦੀ ਹੋ ਰਹੀ ਘਾਟ ਕਾਰਨ ਜਿੱਥੇ ਕਈ ਤਰ੍ਹਾਂ ਦੇ ਜੰਗਲੀ ਜਾਨਵਰ ਆਪਣਾ ਰਸਤਾ ਭਟਕ ਕੇ ਸੰਘਣੀ ਵਸੋਂ ਵਾਲੇ ਇਲਾਕੇ ਵਿੱਚ ਦਾਖਲ ਹੋ ਜਾਂਦੇ ਨੇ। ਇਹਨਾਂ ਜਾਨਵਰਾਂ ਕਾਰਨ ਲੋਕਾਂ ਦੇ ਦਿਲਾਂ ਵਿੱਚ ਵੀ ਦਹਿਸ਼ਤ ਫੈਲ ਜਾਂਦੀ ਹੈ। ਕੁਝ ਇਸ ਤਰ੍ਹਾਂ ਦਾ ਹੀ ਮਾਮਲਾ ਸਾਹਮਣੇ ਆਇਆ ਹੈ ਫਗਵਾੜਾ ਵਿਖੇ, ਜਿੱਥੇ ਕਿ ਸੰਘਣੀ ਵਸੋਂ ਵਾਲੇ ਇਲਾਕੇ ਪ੍ਰੋਫੈਸਰ ਕਲੋਨੀ ਵਿੱਚ ਸਥਿਤ ਇੱਕ ਖਾਲੀ ਪਲਾਟ ਵਿੱਚ ਸਾਂਬਰ ਦਾਖਲ ਹੋ ਗਿਆ, ਜਿਸ ਨੇ ਪੂਰੇ ਮੁਹੱਲਾ ਵਾਸੀਆਂ ਨੂੰ ਬਿਪਤਾ ਪਾਈ ਰੱਖੀ। ਮੌਕੇ ਤੇ ਮੌਜੂਦ ਲੋਕਾਂ ਨੇ ਤੁਰੰਤ ਹੀ ਇਸ ਦੀ ਸੂਚਨਾ ਫਗਵਾੜਾ ਪੁਲਿਸ ਨੂੰ ਦਿੱਤੀ ਤੇ ਪੁਲਿਸ ਨੇ ਤੁਰੰਤ ਹੀ ਮੌਕੇ ਤੇ ਪਹੁੰਚ ਕੇ ਜੰਗਲਾਤ ਵਿਭਾਗ ਦੀ ਟੀਮ ਨੂੰ ਜਾਣਕਾਰੀ ਦਿੱਤੀ।
ਕੀ ਮਾਮਲਾ ਜਿਹੜਾ?
ਮਾਮਲਾ ਇਹ ਜੀ ਵੀ ਰਾਤੀ ਇੱਥੇ ਮੈਂ ਸਾਂਬਰ ਦੇਖਿਆ ਸੀ ਜੀ ਰੋਡ ਤੇ, ਮੈਂ ਬੁਲਟ ਤੇ ਆ ਰਿਹਾ ਸੀ ਜੀ, ਤਾਂ ਮੈਂ ਫੋਰੈਸਟ ਵਾਲਿਆਂ ਨੂੰ ਸਰ ਕਰਤਾ ਸੀ ਆਪਣਾ ਫੋਨ ਕਾਲ ਕਰਤੀ ਸੀ ਜੀ। ਤਾਂ ਸਵੇਰੇ ਫਿਰ ਮੈਂ ਦੁਬਾਰਾ ਚੈੱਕ ਕਰਕੇ ਜੀ ਉਹਨਾਂ ਨੂੰ ਕਾਲ ਕੀਤੀ ਹੈ ਜੀ, ਉਹ ਆਏ, ਉਹਨਾਂ ਨੇ ਰੈਸਕਿਊ ਕਰ ਲਿਆ, ਹੁਣ ਫੜ ਲਿਆ ਜੀ।
ਕੀ ਨਾਮ ਆਪਣਾ?
ਸਰ, ਮੇਰਾ ਨਾਮ ਰੇਮਤ ਆ ਜੀ।
ਹਾਂਜੀ, ਕਿਹੜੇ ਮੁਹੱਲੇ ਹੈ?
ਮੈਂ ਇਹ ਸਰ ਪ੍ਰੋਫੈਸਰ ਕਲੋਨੀ ਪੈਂਦਾ ਜੀ।
ਜੰਗਲਾਤ ਵਿਭਾਗ ਵੱਲੋਂ ਤਿੰਨ ਮੈਂਬਰਾਂ ਦੀ ਆਈ ਟੀਮ ਵੱਲੋਂ ਕਈ ਵਾਰ ਸਾਂਬਰ ਨੂੰ ਜਾਲ ਵਿਛਾ ਕੇ ਕਾਬੂ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਸਾਂਬਰ ਕਿਸੇ ਦੇ ਹੱਥ ਨਹੀਂ ਆਇਆ ਤੇ ਜਾਲ ਵਿੱਚੋਂ ਵੀ ਨਿਕਲ ਕੇ ਇੱਧਰ-ਉੱਧਰ ਭੱਜਦਾ ਰਿਹਾ। ਇਸ ਮੌਕੇ ਪੁਲਿਸ ਅਧਿਕਾਰੀਆਂ ਤੇ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਸਾਂਬਰ ਗੁਰਦੁਆਰਾ ਸੁਖਚੈਨਾਣਾ ਸਾਹਿਬ ਵਾਲੀ ਸਾਈਡ ਭੱਜ ਗਿਆ ਤੇ ਉਹ ਉਸ ਦਾ ਪਿੱਛਾ ਕਰ ਰਹੇ ਨੇ। ਉਹਨਾਂ ਦੱਸਿਆ ਕਿ ਕਿਸੇ ਵੀ ਕੀਮਤ ਤੇ ਇਸ ਸਾਂਬਰ ਦਾ ਰੈਸਕਿਊ ਕੀਤਾ ਜਾਵੇਗਾ ਤੇ ਫੜ ਕੇ ਲਿਜਾਇਆ ਜਾਵੇਗਾ।
ਮੇਰਾ ਨਾਮ ਏਐਸਆਈ ਕੁਲਵਿੰਦਰ ਸਿੰਘ, ਡਿਊਟੀ ਅਫਸਰ ਮੈਂ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਅੱਜ ਤੁਸੀਂ ਇੱਧਰ ਮਹੱਲੇ 'ਚ ਆਏ ਹੋ?
ਮਾਮਲਾ ਸਰ ਇੱਥੇ ਆ ਕਿਸੇ ਇਹ, ਇਹ ਪਲਾਟ ਸੀ ਖਾਲੀ ਸਰ ਪ੍ਰੋਫੈਸਰ ਕਲੋਨੀ 'ਚ।
ਹਾਂਜੀ। ਹਾਂਜੀ ਸਰ।
ਉਹਦੇ 'ਚ ਜੰਗਲ ਬੂਟੀ ਜੀ ਬਹੁਤ ਉੱਗੀ ਆ।
ਹਾਂਜੀ।
ਉਹਦੇ 'ਚ ਸਾਨੂੰ ਮੈਸੇਜ ਮਿਲਿਆ ਸੀ ਵੀ ਸਾਂਬਰ ਵੜਿਆ ਸਰ ਤੇ ਉੱਥੇ ਪਹੁੰਚੋ।
ਹੂੰ ਜੀ।
ਪੀਸੀਆਰ ਟੀਮ ਵੀ ਤੇ ਮੈਂ ਵੀ ਸਰ ਮੌਕੇ ਤੇ ਪਹੁੰਚਿਆ। ਫਿਰ ਸਰ ਉੱਥੋਂ ਜੰਗਲਾਤ ਵਿਭਾਗ ਤੋਂ ਉਹਨਾਂ ਦੇ ਦੋ ਮੁਲਾਜ਼ਮ ਆਏ ਸਰ ਉੱਥੋਂ ਜਲੰਧਰ ਤੋਂ ਲੇਕਿਨ ਉਹਨਾਂ ਕੋਲੋਂ ਫੜਿਆ ਨਹੀਂ ਗਿਆ ਸਰ।
ਜੀ।
ਤੇ ਦੋ ਬੰਦਿਆਂ ਦੇ ਨਾਲ ਜੰਗਲਾਤ ਮੈਂ
ਸਰ ਇਹ ਤਾਂ ਉਹਨਾਂ ਦਾ ਡਿਪਾਰਟਮੈਂਟ ਦੀ ਗੱਲ ਹੈ, ਅਸੀਂ ਥੋੜਾ ਨਾਲ ਫੜਨਾ ਜੀ।
ਹਾਂਜੀ।
ਠੀਕ ਹੈ ਜੀ। ਇਹ ਤਾਂ ਉਹਨਾਂ ਜੰਗਲਾਤ ਵਿਭਾਗ ਵਾਲੇ ਦਾ ਕੰਮ ਹੈ ਜੀ।
ਤੇ ਕਾਬੂ ਨਹੀਂ ਪਾਇਆ ਗਿਆ ਜੀ? ਹਾਂਜੀ।
ਨਹੀਂ
ਕੀ ਲੱਗ ਰਿਹਾ ਹੁਣ ਸਰ, ਕਿੱਧਰ ਨੂੰ ਗਿਆ?
ਕਿੱਧਰ ਨੂੰ?
ਉਹ ਸਾਰੇ ਇੱਧਰ ਨੂੰ ਸੁਖਚੈਨ ਸਾਹਿਬ ਵਾਲੇ ਦੀ ਬੈਕ ਸਾਈਡ ਗੁਰਦੁਆਰਾ ਸਾਹਿਬ ਹੈ ਜਿਹੜਾ, ਉਹ ਖੇਤਾਂ ਦੇ ਵਿੱਚੋਂ ਦੀ ਹੋ ਕੇ ਜੀਟੀ ਰੋਡ ਦੇ ਲਾਗੇ ਪਹੁੰਚ ਗਏ।
ਤਾਂ ਤੁਹਾਨੂੰ ਕੀ ਲੱਗ ਰਿਹਾ ਵੀ ਦੋ ਮੁਲਾਜ਼ਮਾਂ ਦੀ ਤਾਂ ਉਹਨਾਂ ਦੇ ਘਾਟ ਹੋਣ ਕਰਕੇ ਵੀ ਉਹ ਹੱਥੋਂ ਨਿਕਲ ਗਿਆ?
ਸਾਰੇ ਇਹ ਤੇ ਹੁਣ ਉਹੋ ਹੀ ਜੇ ਮੁਲਾਜ਼ਮ ਅੱਠ ਦਸ ਹੁੰਦੇ ਤੇ ਫਿਰ ਉਹ ਮੌਕੇ ਤੇ ਫੜ ਕੇ ਸੀ।
ਜੀ। ਤੇ ਹੁਣ ਮੌਕੇ ਤੇ ਹੁਣ ਕੀ ਜਾਣਕਾਰੀ ਤੁਹਾਡੇ ਕੋਲ ਜਿਹੜੀ?
ਮੌਕੇ ਤੇ ਸਰ ਸਾਡੇ ਕੋਲ ਤਾਂ ਅਸੀਂ ਹੁਣ ਮਗਰ ਚੱਲੇ ਆ ਜੀ, ਉਧਰਲੇ ਪਾਸੇ ਵੀ ਕਿੱਥੇ ਕੁ ਤੱਕ ਪਹੁੰਚ ਗਿਆ ਜੀ।
ਜੀ।
ਸਰ, ਮੈਂ ਵਾਈਲਡ ਲਾਈਫ ਡਿਪਾਰਟਮੈਂਟ ਤੋਂ ਹਾਂ।
ਕਿਹੜੇ ਡਿਪਾਰਟਮੈਂਟ?
ਹਾਂਜੀ, ਕੀ
ਕੀ ਸੂਚਨਾ ਮਿਲੀ ਸੀ ਤੇ ਕੀ ਮੌਕੇ ਤੇ ਆ ਕੇ ਤੁਸੀਂ ਦੇਖਿਆ ਇੱਥੇ?
ਸਰ, ਸੂਚਨਾ ਮਿਲੀ ਸੀ ਫਗਵਾੜਾ ਇੱਦਾਂ ਪਲਾਟ ਦੇ ਕੋਲ ਸਾਂਬਰ, ਕਹਿੰਦੇ ਕਿ ਪਲਾਟ ਦੇ ਵਿੱਚ ਦੋ ਤਿੰਨ ਦਿਨ ਹੋ ਗਏ ਇੱਥੇ ਘੁੰਮਦਾ ਪਿਆ, ਤੇ ਅਸੀਂ ਆਪਣੀ ਟੀਮ ਦੇ ਨਾਲ ਪਹੁੰਚੇ ਉੱਥੇ, ਕਾਫੀ ਜੋਗ ਜਦਦ ਕੀਤੀ ਤੇ ਉਹ ਛਾਲ ਮਾਰ ਕੇ ਨਿਕਲ ਗਿਆ।
ਹੂੰ ਹੂੰ ਜੀ
ਹੁਣ ਉਹਦੇ ਪਿੱਛੇ ਹੀ ਆ, ਜਾ ਰਹੇ ਹਾਂ, ਲੈ ਕੇ ਜਾਵਾਂਗੇ ਉਹਨੂੰ, ਰੈਸਕਿਊ ਕਰਕੇ ਜਾਵਾਂਗੇ।
ਹੂੰ
ਤੇ ਕਾਬੂ ਵਗੈਰਾ ਨਹੀਂ ਹੋਇਆ ਜੀ?
ਕਾਬੂ ਵਗੈਰਾ ਇੰਨੀ ਜਲਦੀ ਨਹੀਂ ਹੁੰਦੇ ਜੀ ਇਹ ਜਾਨਵਰ।
ਤੇ ਟੀਮ ਦੇ ਵਿੱਚ ਕਿੰਨੇ ਲੋਕ ਆਏ ਤੁਸੀਂ ਇੱਥੇ ਮੌਕੇ ਤੇ?
ਅਸੀਂ ਤਿੰਨ ਜਣੇ ਆ ਜੀ।
ਤੇ ਕਾਬੂ ਕਿੱਦਾਂ, ਮਤਲਬ ਕਿਹੜੀ?
ਇਹ ਸਰ ਸਾਰਿਆਂ ਦੀ ਮਿਲੀ ਭਗਤ ਦੇ ਨਾਲ ਹੀ ਕਾਬੂ ਹੁੰਦਾ। ਅਸੀਂ ਕਹੀਏ ਕਿ ਦੋ ਜਣੇ ਬੰਦੇ ਆ ਜਾਓ ਤੇ ਕਾਬੂ ਕਰ ਲਓ, ਆਪਾਂ ਨਹੀਂ ਕਾਬੂ ਕਰ ਸਕਦੇ ਇਹਨੂੰ।
ਜੀ।
ਇਹ ਨੰਬਰ ਹਾਂ, ਹੁਣ ਆ ਰਾਈਟ ਸਾਈਡ ਦੱਸਿਆ ਇਹਨਾਂ ਨੇ, ਅਸੀਂ ਹੁਣ ਬਸ ਬਸ ਉਹਦੀ ਬੈਕ ਸਾਈਡ ਹੀ ਮਗਰ ਹੀ ਚੱਲਾਂਗੇ ਉਹਦੇ ਜਿੱਥੇ ਹੈਗਾ, ਤੇ ਜੇ ਕਿਤੇ ਖੱਤੇ ਕੁੱਤੇ ਨੂੰ ਨਿਕਲਦਾ ਫਿਰ ਤਾਂ ਅਸੀਂ ਕੱਢ ਦਿਆਂਗੇ ਕਿਉਂਕਿ ਉਹ ਚਲੇ ਜਾਊਗਾ ਜਿੱਧਰੋਂ ਆਇਆ, ਨਹੀਂ ਤੇ ਫਿਰ ਰੈਸਕਿਊ ਕਰਕੇ ਤੇ ਲੈ ਕੇ ਜਾਵਾਂਗੇ ਹੀ ਆਪਾਂ।
ਤੇ ਹੁਣ ਹੁਣ ਤੁਹਾਨੂੰ ਅਗਲੀ ਸੂਚਨਾ ਕੀ ਮਿਲੀ ਵੀ ਹੁਣ ਕਿਹੜੀ ਸਾਈਡ ਨੂੰ ਗਿਆ ਉਹ? ਜੀ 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 ਜੀ।